ਤੁਰਦਿਆਂ ਤੁਰਦਿਆਂ ਵੀ ਕਈ ਰੁਕਣਾ ਪੈਂਦਾ ਹੁੰਦਾ ਸੀ ਮੈਨੂੰ, ਸਾਹ ਲੈਣਾ ਪੈਂਦਾ ਹੁੰਦਾ।
ਕਿੰਨੀ ਦੇਰ ਤੋਂ ਸੀ ਪ੍ਰੋਬਲਮ ਤੁਹਾਨੂੰ?
2 ਕੁ ਸਾਲ ਪੁਰਾਣੀ ਪ੍ਰੋਬਲਮ ਆ। ਵੀਡੀਓ ਵੇਖ ਕੇ ਪਤਾ ਲੱਗਾ, ਇੱਥੋਂ ਮੈਂ ਫਿਰ ਕਾੜਾ ਪੀਤਾ। ਪਹਿਲੇ ਦੋਵਾਂ ਕੁ ਕਾੜਿਆਂ 'ਚ ਹੀ ਮੈਨੂੰ ਕਾਫੀ ਫਰਕ ਪਿਆ। ਹੁਣ ਲਗਭਗ 95 ਤੋਂ ਵੱਧ ਹੀ ਫਰਕ ਆ ਮੈਨੂੰ।
ਸਾਡੇ ਨਾਲ ਇੱਕ ਹੋਰ ਪੇਸ਼ੈਂਟ ਹੈ ਜਿਹੜੇ ਬਟਾਲੇ ਤੋਂ ਆਏ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੇ ਕਦੋਂ ਤੁਸੀਂ?
ਮੇਰਾ ਨਾਮ ਬਲਜੀਤ ਸਿੰਘ ਆ ਤੇ ਮੈਨੂੰ ਚੱਲਣ ਫਿਰਨ ਵਿੱਚ ਮੁਸ਼ਕਲ ਆਉਂਦੀ, ਸਾਹ ਚੜ੍ਹਦਾ ਜਦੋਂ ਮੈਂ ਚੱਲਦਾ ਸੀ ਤੇ ਬਹੁਤੀ ਤੇਜ਼ ਨਹੀਂ ਚੱਲਿਆ ਜਾਂਦਾ ਮੇਰੇ ਕੋਲ, ਤੇ ਤੁਰਦਿਆਂ ਤੁਰਦਿਆਂ ਵੀ ਕਈ ਰੁਕਣਾ ਪੈਂਦਾ ਹੁੰਦਾ ਸੀ ਮੈਨੂੰ, ਸਾਹ ਲੈਣਾ ਪੈਂਦਾ ਹੁੰਦਾ। ਹਾਂਜੀ।
ਕਿੰਨੀ ਦੇਰ ਤੋਂ ਸੀ ਪ੍ਰੋਬਲਮ ਤੁਹਾਨੂੰ?
2 ਕੁ ਸਾਲ ਪੁਰਾਣੀ ਪ੍ਰੋਬਲਮ ਆ ਜ਼ਿਆਦਾ।
ਦਿਖਾ ਲਿਆ ਪਹਿਲਾਂ ਕਿਤੇ ਡਾਕਟਰਾਂ ਨੂੰ?
ਪਹਿਲਾਂ ਮੈਂ ਜਲੰਧਰ ਵੀ ਵਿਖਾਇਆ, ਅੰਮ੍ਰਿਤਸਰ ਵੀ ਵਿਖਾਇਆ, ਟ੍ਰੀਟਮੈਂਟ ਚੱਲਿਆ, ਉਹਦੇ ਨਾਲ ਵੀ ਕੁਝ ਫਰਕ ਪੈਂਦਾ ਰਿਹਾ, ਪਰ ਇੰਨਾ ਜ਼ਿਆਦਾ ਨਹੀਂ ਪੈਂਦਾ ਰਿਹਾ। ਤੇ ਹੁਣ ਮੈਂ ਇੱਥੋਂ ਫਿਰ ਮੈਨੂੰ ਵੀਡੀਓ ਵੇਖ ਕੇ ਪਤਾ ਲੱਗਾ, ਇੱਥੋਂ ਮੈਂ ਫਿਰ ਕਾੜਾ ਪੀਤਾ। ਪਹਿਲੇ ਦੋਵਾਂ ਕੁ ਕਾੜਿਆਂ 'ਚ ਹੀ ਮੈਨੂੰ ਕਾਫੀ ਫਰਕ ਪਿਆ। ਹੁਣ ਲਗਭਗ 95 ਤੋਂ ਵੱਧ ਹੀ ਫਰਕ ਆ ਮੈਨੂੰ। ਮੈਂ ਲਗਭਗ 3 ਕਿਲੋਮੀਟਰ, 4 ਕਿਲੋਮੀਟਰ ਆਮ ਹੀ ਸੈਰ ਕਰ ਲੈਂਦਾ। ਅੱਜ ਜਿੱਦਣ ਦੀ ਠੰਡ ਜ਼ਿਆਦਾ ਹੋਈ ਆ, ਉਦਣ ਦੀ ਕੁਝ ਘੱਟ ਕੀਤੀ, ਨਹੀਂ ਤੇ ਅੱਗੇ ਮੈਂ ਰੋਜ਼ ਸੈਰ ਕਰਦਾ, ਕੋਈ ਚੱਕਰ ਨਹੀਂ।
ਤੇ ਪਹਿਲਾਂ ਜਦੋਂ ਤੁਰਦੇ ਸੀ ਕਿੰਨੀ ਕੁ ਪ੍ਰੋਬਲਮ, ਕਿੰਨਾ ਕੁ ਤੁਰ ਹੋ ਜਾਂਦੇ, ਕਿੰਨਾ ਕੁ ਤੁਰ ਕੇ ਸਾਹ ਚੜ ਜਾਂਦਾ ਸੀਗਾ?
ਇਹ ਨਹੀਂ ਕੋਈ ਪਤਾ ਲੱਗਦਾ, ਇਹ ਜਦੋਂ ਕਈ ਵਾਰੀ ਚੜ੍ਹਨ ਲੱਗਣਾ ਜਲਦੀ ਚੜ੍ਹ ਜਾਂਦਾ ਹੈਗਾ, ਐਡੀ ਨਹੀਂ ਕੋਈ ਗੱਲ।